ਹੈ। ਆ ਜਿੰਨਾ ਵੀ ਲੌਕਿਕ ਆਨੰਦ ਮਾਣ ਰਹੇ ਹੋ, ਸੱਚਖੰਡ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ, ਇਹ ਬਾਬਾ ਜੀ ਦੀ ਰਸਨਾ ਹੈ ਕਿ ਇਹ ਦਰਗਾਹੀ ਨਕਸ਼ਾ ਹੈ। ਇਹ ਸੱਚਖੰਡ ਦਰਗਾਹੀ ਨਕਸ਼ਾ ਹੈ। ਇਸ ਨਕਸ਼ੇ ਨੂੰ ਆਪਣੀਆਂ ਅੱਖਾਂ ਵਿੱਚ ਵਸਾ ਲਓ, ਮਨ ਵਿੱਚ ਵਸਾ ਲਓ। ਜਿਸ ਵੇਲੇ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦਾ ਵਕਤ ਆ, ਜਿਹੜੇ ਦੋ ਭਰਾ ਸਟੇਜ ਸੈਕਟਰੀ ਬੈਠੇ ਨੇ, ਇਹਨਾਂ ਦੇ ਪਿਤਾ ਸੰਤ ਰਾਮ ਸਿੰਘ ਜੀ ਮੁਜ਼ੱਫਰਨਗਰ ਵਾਲੇ, ਉਹਨਾਂ ਨੇ ਇਸ ਸਟੇਜ ਤੋਂ ਬਾਬਾ ਜੀ ਦੇ ਬਚਨਾਂ ਦੀ ਕਿਰਪਾ ਕਰਨੀ। ਇਹਨਾਂ ਦਾ ਇੱਕ ਤਾਇਆ ਭਾਈ ਗੁਰਦੇਵ ਸਿੰਘ, ਬਾਬਾ ਈਸ਼ਰ ਸਿੰਘ ਮਹਾਰਾਜ ਦੀਆਂ ਉਹਨੇ ਬੇਅੰਤ ਖੁਸ਼ੀਆਂ ਲੈਣੀਆਂ, ਜੋ ਬਾਬਾ ਜੀ ਨੇ ਉਹਦੇ ਮੁਖ ਤੋਂ ਸੁਣਨਾ ਤੇ ਬਾਬਾ ਜੀ ਨੇ ਬਹੁਤ ਖੁਸ਼ ਹੋਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਸੇ ਦੀ ਰਸਨਾ ਵਾਂਝੀ ਨਾ ਰਹਿ ਜਾਵੇ। ਆਓ ਸਾਰੇ ਮਿਲ ਕੇ ਕਹੀਏ, 2 ਮਿੰਟ ਦੀ ਹਾਜ਼ਰੀ, ਸਾਰੇ ਕਿਰਪਾ ਕਰਿਓ। ਤੇਰੀ ਕਿਰਪਾ ਵਰਸੇ ਤੇਰੀ ਬਰਸੀ ਤੇ, ਤੇਰੀ ਕਿਰਪਾ ਵਰਸੇ ਤੇਰੀ ਬਰਸੀ ਤੇ, ਤੇਰੀ ਕਿਰਪਾ
ਵਰਸੇ ਤੇਰੀ ਬਰਸੀ।
ਸਾਰੀਆਂ ਸੰਗਤਾਂ।
ਤੇਰੀ ਕਿਰਪਾ ਵਰਸੇ ਤੇਰੀ ਬਰਸੀ ਤੇ,
ਤੇਰੀ ਕਿਰਪਾ ਵਰਸੇ ਤੇਰੀ ਬਰਸੀ ਤੇ, ਤੇਰੀ ਕਿਰਪਾ ਵਰਸੇ ਤੇਰੀ ਬਰਸੀ ਤੇ,
ਤੇਰੀ ਕਿਰਪਾ ਵਰਸੇ ਤੇਰੀ ਬਰਸੀ ਤੇ, ਤੇਰੀ ਕਿਰਪਾ ਵਰਸੈ ਤੇਰੀ ਬਰਸੀ ਤੇ,
ਤੇਰੀ ਕਿਰਪਾ ਵਰਸੇ, ਤੇਰੀ ਕਿਰਪਾ ਵਰਸੇ, ਤੇਰੀ ਕਿਰਪਾ ਵਰਸੇ, ਤੇਰੀ ਕਿਰਪਾ ਵਰਸੇ।
ਤੇਰੀ ਕਿਰਪਾ ਵਰਸੈ, ਤੇਰੀ ਕਿਰਪਾ ਵਰਸੈ, ਤੇਰੀ ਕਿਰਪਾ ਵਰਸੈ, ਤੇਰੀ ਕਿਰਪਾ ਵਰਸੈ।
ਸਾਰੇ ਜਪੋ।
ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ।
ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ।
ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ।
ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ। ਕੇਸਾਂ ਕਾ ਕਰ ਚਵਰ ਟਲਾਵਾਂ, ਚਰਨ ਧੂੜ ਮੁਖ ਲਾਈ। ਤੇਰੀ ਬਰਸੀ ਤੇ ਤੇਰੀ ਕਿਰਪਾ ਵਰਸੇ, ਤੇਰੀ ਬਰਸੀ ਤੇ
ਤੇਰੀ ਕਿਰਪਾ ਵਰਸੈ, ਤੇਰੀ ਬਰਸੀ ਤੇ। ਤੇਰੀ ਕਿਰਪਾ ਵਰਸੈ, ਤੇਰੀ ਬਰਸੀ ਤੇ।
ਤੇਰੀ ਕਿਰਪਾ ਵਰਸੇ, ਤੇਰੀ ਬਰਸੀ ਤੇ। ਤੇਰੀ ਕਿਰਪਾ ਵਰਸੇ, ਤੇਰੀ ਬਰਸੀ ਤੇ।
ਤੇਰੀ ਕਿਰਪਾ ਵਰਸੈ, ਤੇਰੀ ਬਰਸੀ ਤੇ। ਤੇਰੀ ਕਿਰਪਾ ਵਰਸੈ, ਤੇਰੀ ਬਰਸੀ ਤੇ।
ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਲੈਣ ਮਿਲਾਏ।
ਹਰ ਸਿਉ
ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ।
ਹਰ ਸਿਉ ਲੈਣ ਮਿਲਾਏ।
ਤੇਰੀ ਬਰਸੀ ਤੇ ਤੇਰੀ ਕਿਰਪਾ ਵਰਸੇ, ਤੇਰੀ ਬਰਸੀ ਤੇ।
ਤੇਰੀ ਕਿਰਪਾ ਵਰਸੈ, ਤੇਰੀ ਬਰਸੀ ਤੇ। ਤੇਰੀ ਕਿਰਪਾ ਵਰਸੈ, ਤੇਰੀ ਬਰਸੀ ਤੇ।
ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਧੰਨ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਸੇਵਾ ਤੇ ਰੀਝ ਪਏ, ਸੇਵਾ ਤੇ ਦਿਆਲ ਹੋ ਗਏ। ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਬਾਬਾ ਨੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਨੂੰ ਪਾ ਲਿਆ। ਬਾਬਾ ਨੰਦ ਸਿੰਘ ਮਹਾਰਾਜ ਜੀ ਆਪਣੀ ਵਿਰਾਸਤ ਕਮਾਈ, ਗੁਰੂ ਨਾਨਕ ਸਾਹਿਬ ਵੱਲੋਂ ਮਿਲਿਆ ਜੀਵਨ ਦਾਨ, ਗੁਰੂ ਸਾਹਿਬ ਨੂੰ ਪ੍ਰਤੱਖ ਜਾਣ ਮੰਨਣਾ, ਪੂਜਣਾ, ਭੋਗ ਲਵਾਉਣਾ, ਸੇਵਾ ਕਰਨੀ, ਇਹ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀ ਉਹਨਾਂ ਨੇ ਇਹ ਸਾਰੀ ਤਪੱਸਿਆ ਸੇਵਾ ਝੋਲੀ ਵਿੱਚ ਪਾਈ। ਅੱਗੋਂ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਉਹਨਾਂ ਨੂੰ ਚਾਰ ਚੰਨ ਲਾਏ। ਇੱਥੇ ਤਾਂ 1-2 ਮਿੰਟ ਮਿਲ ਜਾਣ, ਬਹੁਤ ਵੱਡੀ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੁੰਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਗੁਰਬਖਸ਼ ਸਿੰਘ ਜੀ ਬਾਬਾ ਜੀ ਨਕੋਦਰ ਵਾਲੇ, ਉਹਨਾਂ ਦੇ ਹਜ਼ੂਰੀ ਸੇਵਕ ਬਾਬਾ ਕਰਨੈਲ ਸਿੰਘ ਜੀ ਜਲੰਧਰ ਮਿੱਠਾਪੁਰ ਵਾਲੇ, ਇਹ ਵੀ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਗਵਾਉਣ ਵਾਸਤੇ ਆਏ। ਅਸੀਂ ਸਟੇਜ ਸੈਕਟਰੀ ਦੇ ਸਮੇਂ ਨੂੰ ਸਮਝਦੇ ਹੋਏ ਬਾਬਾ ਜੀ ਦੇ ਦਰ ਘਰ ਵਿੱਚ ਇਕੱਠਿਆਂ ਹਾਜ਼ਰੀ ਲਵਾ ਲਈ। ਬਾਬਾ ਜੀ ਕਿਰਪਾ ਕਰਨ, ਸਦਾ ਮਿਹਰਾਂ ਭਰਿਆ ਹੱਥ ਰੱਖਣ, ਹੋਈਆਂ ਭੁੱਲਾਂ ਦੀ ਖਿਮਾ ਜੀ ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਇੱਕ ਸ਼ਬਦ।